ਜਿਸ ਕੁੜੀ ਦੀ ਤੁਸੀਂ ਵੀਡੀਓ ਵੇਖ ਰਹੇ ਹੋ, ਇਸ ਦਾ ਨਾਮ ਨੇਹਾ। ਇਸ ਦੀ ਹੁਣ ਮੌਤ ਹੋ ਚੁੱਕੀ ਹੈ। ਸਹੁਰੇ ਪਰਿਵਾਰ ਵੱਲੋਂ ਇਸ ਕੁੜੀ ਨੂੰ ਡੇਢ ਬੋਤਲ ਜ਼ਹਿਰ ਚੜਾਇਆ ਗਿਆ, ਜਿਸ ਤੋਂ ਬਾਅਦ ਇਸ ਦੀ ਮੌਤ ਹੋ ਜਾਂਦੀ ਹੈ। ਅਜੇ ਪੰਜ ਮਹੀਨੇ ਹੀ ਹੋਏ ਸੀ ਇਸ ਕੁੜੀ ਦੇ ਵਿਆਹ ਨੂੰ। ਵਿਆਹ ਤੋਂ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਇਹਨੇ ਅੰਮ੍ਰਿਤ ਛਕਿਆ ਸੀ। ਅੰਮ੍ਰਿਤ ਛਕ ਕੇ ਵਿਆਹ ਤੋਂ ਬਾਅਦ ਜਦੋਂ ਸਹੁਰੇ ਘਰ ਜਾਂਦੀ ਹੈ ਤਾਂ ਉੱਥੇ ਇਸ ਨੂੰ ਤੰਗ ਕੀਤਾ ਜਾਂਦਾ ਹੈ। ਇਸ ਨੂੰ ਕਿਹਾ ਜਾਂਦਾ ਕਿ ਤੂੰ ਮੀਟ ਬਣਾ, ਹੋਰ ਵੀ ਦਾਜ ਵੱਲੋਂ ਵੀ ਕਾਫੀ ਤੰਗ ਕੀਤਾ ਜਾਂਦਾ ਹੈ। ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਕੁੜੀ ਨੇ ਜਦੋਂ ਪਾਠ ਕਰਨਾ ਹੁੰਦਾ ਸੀ ਤਾਂ ਇਸ ਦੇ ਸਹੁਰਾ ਪਰਿਵਾਰ ਕਹਿੰਦੇ ਸੀ ਕਿ ਜਦੋਂ ਅਸੀਂ ਸਾਰਿਆਂ ਨੇ ਖਾਣਾ ਖਾ ਲਿਆ, ਉਸ ਤੋਂ ਬਾਅਦ ਤੂੰ ਪਾਠ ਕਰਨਾ। ਇਸ ਦਾ ਘਰ ਵਾਲਾ ਖਰੇ ਗੱਡੀ ਦਾ ਕੰਮ ਕਰਦਾ ਸੀ। ਉਹ ਜਦੋਂ ਲੇਟ ਨਾਈਟ ਰਾਤ ਨੂੰ ਬਾਰਾਂ ਇੱਕ ਵਜੇ ਆਉਂਦਾ ਸੀ ਤਾਂ ਕਹਿੰਦਾ ਸੀ ਉਦੋਂ ਹੀ ਤੂੰ ਰਸੋਈ ਚੋਂ ਬਾਹਰ ਨਿਕਲਣਾ ਤੇ ਉਦੋਂ ਹੀ ਤੂੰ ਰੋਟੀ ਖਾਣੀ, ਪਹਿਲਾਂ ਤੂੰ ਰੋਟੀ ਵੀ ਨਹੀਂ ਖਾਣੀ। ਇਹ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਉੱਪਰ ਇਕੱਠੀਆਂ ਕਰਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਜਦੋਂ ਸਹੁਰਾ ਪਰਿਵਾਰ ਨੇ ਇਸ ਕੁੜੀ ਨੂੰ ਜ਼ਹਿਰ ਦਿੱਤਾ ਤੇ ਇਹਦੇ ਪੇਕੇ ਘਰੇ ਫੋਨ ਕੀਤਾ ਜਾਂਦਾ ਕਿ ਰਾਤ ਦੇ ਅੱਠ ਵਜੇ ਕਿ ਤੁਹਾਡੀ ਕੁੜੀ ਬਿਮਾਰ ਹੋ ਗਈ। ਤੇ ਫਿਰ ਜਦੋਂ ਘਰੇ ਆਉਂਦੇ ਆ ਤੇ ਉਹ ਜਾ ਕੇ ਸਹੁਰੇ ਪਰਿਵਾਰ ਇਸ ਕੁੜੀ ਨੂੰ ਚੈੱਕ ਕਰਦੇ ਆ, ਦੇਖਦੇ ਆ ਤੇ ਇਹ ਸਾਰਾ ਪਰਿਵਾਰ ਲੁੱਕ ਕੇ ਦੂਜੇ ਕਮਰੇ 'ਚ ਬੈਠਾ ਹੁੰਦਾ ਤੇ ਉਹਦੇ ਸਾਰੇ ਪੰਜ ਕਕਾਰ ਲਵਾਏ ਹੁੰਦੇ ਨੇ, ਇੱਕ ਕਛਹਿਰਾ ਤੱਕ ਵੀ ਲਵਾ ਕੇ ਰੱਖਿਆ ਹੁੰਦਾ ਹੈ। ਤੇ ਇਸ ਦੇ ਨਾਲ ਹੀ ਕਿਹਾ ਜਾਂਦਾ ਕਿ ਜੇਕਰ ਤੁਸੀਂ ਕੁੜੀ ਨੂੰ ਲੈ ਕੇ ਜਾਣਾ ਤਾਂ ਪਹਿਲਾਂ ਤੁਸੀਂ ਸਾਡੀ ਵੀਡੀਓ ਵਿੱਚ ਆਓ ਤੇ ਕਹੋ ਕਿ ਕੁੜੀ ਬਿਲਕੁਲ ਠੀਕ, ਅਸੀਂ ਇੱਥੋਂ ਲੈ ਕੇ ਜਾ ਰਹੇ ਹਾਂ। ਐਵੇਂ ਕਰਕੇ ਵੇਖੋ ਕੁੜੀ ਨੂੰ ਲਿਜਾਣ ਵੀ ਨਹੀਂ ਦਿੰਦੇ ਤੇ ਉਹਦੇ ਇੱਕ ਦੇ ਸਾਹ ਚੱਲਦੇ ਸੀ, ਉਹ ਵੀ ਉਸ ਤੋਂ ਬਾਅਦ ਚਲੇ ਗਏ। ਜਿਹੜੀ ਇਸ ਦੀ ਵੀਡੀਓ ਕੁੜੀ ਦੀ ਵਾਇਰਲ ਹੋ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵਿਆਹ ਤੋਂ ਪਹਿਲਾਂ ਕਿੰਨਾ ਖੁਸ਼ ਸੀ, ਕਹਿੰਦੀ ਮੇਰਾ ਘਰ ਵਾਲਾ ਬਹੁਤ ਹੀ ਚੰਗਾ। ਉਹ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਸ ਪਰਿਵਾਰ ਤੇ ਜਲਦ ਤੋਂ ਜਲਦ ਕਾਰਵਾਈ ਹੋ ਸਕੇ। ਇਸ ਕੁੜੀ ਨਾਲ ਬਹੁਤ ਹੀ ਮਾੜਾ ਹੋਇਆ ਹੈ।
ਆਟਾ ਚੁੰਨੀ ਵੈਸੇ।
ਹਾਂਜੀ।
ਮੇਰੇ ਹਸਬੰਡ ਮੈਨੂੰ ਕਹਿੰਦੇ ਕਿ ਤੁਸੀਂ Instagram ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤੇ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਪਿੱਛੇ ਬੈਠ।